ਆਹ ਵਿਚਾਲੇ ਲੱਗ ਗਿਆ ਝੋਨਾ, ਆਹ ਦੇਖ ਲਓ। ਆਹ ਸਾਰਾ ਕਿੱਲਾ ਤੁਹਾਨੂੰ ਮੈਂ ਲਵੋਂ ਦਿਖਾ ਦੇਣਾ, ਆਹ ਦੇਖ ਲਓ। ਆਹ ਸਾਰਾ 26 ਝੋਨਾ ਇਹ ਸਾਰਾ ਆਇਆ ਖੜਿਆ, ਦੇਖ ਲਓ, ਦਾਣੇ ਪੱਕੇ ਖੜੇ ਨੇ। ਇਹ ਆਹ ਦੇਖ ਲਓ ਕਿਸਾਨ ਭਰਾਵੋ, ਜਮਾਂ ਦਾਣੇ ਪੱਕੇ ਖੜੇ ਨੇਗੇ, ਆਹ ਵਿਚਾਲੇ ਲੱਗ ਗਿਆ। ਤੇ ਇੱਧਰਲੇ ਪਾਸਿਓਂ ਦੀ ਜੇ ਰਾਹ ਗੱਲ ਕਰੀਏ ਆਪਾਂ, ਇੱਧਰਲੇ ਪਾਸਿਓਂ ਦੀ 4 ਕਿੱਲਿਆਂ ਤੇ ਹੈਗਾ ਇਹ। ਇੱਧਰਲੇ ਪਾਸਿਓਂ ਦੀ 4 ਕਿੱਲੇ ਪੈਂਦੇ ਨੇਗੇ, ਉੱਧਰਲੇ ਪਾਸਿਓਂ ਦੀ ਤਾਂ ਜੀਰੀ ਜੀਰੀਆਂ ਨੇ, ਇੱਧਰਲੇ ਪਾਸੇ ਤਾਂ ਖੇਤ ਹੀ ਨਹੀਂ ਹੈਗੇ, ਪਹੀ ਓ ਨਹੀਂ ਹੈਗੀ ਮੰਨ ਲਓ। ਉਹ ਪਰਲੇ ਪਾਸਿਓਂ ਵੀ ਘੱਟ ਤੋਂ ਘੱਟ 10 ਕਿੱਲਿਆਂ ਦੀ ਵਾਹੀ ਪੈਂਦੀ ਹੈਗੀ। ਇੱਧਰਲੇ ਪਾਸਿਓਂ ਵੀ 3 ਕਿੱਲਿਆਂ ਦਾ ਪਹੀ ਪੈਂਦੀ ਹੈ। ਜੇ ਵੱਢੂਗਾ 3 ਕਿੱਲਿਆਂ ਦਾ ਕੱਟ ਲੱਗੂਗਾ ਕਪੈਨ ਦਾ, ਫੇਰ ਕਪੈਨ ਪਹੁੰਚੂ, ਫੇਰ ਇਹਨੂੰ ਵੱਢੂ, ਫੇਰ ਜਾਊਗੀ। ਜਿਹੜਾ ਇੱਧਰਲੇ ਪਾਸੇ ਦੇਖੀਏ ਆਪਾਂ ਸਾਰੇ ਪਾਸੇ, ਉਹ ਝੋਨਾ ਵੀ, ਆਹ ਝੋਨਾ ਵੀ, ਆਹ ਝੋਨਾ ਵੀ ਆ ਦੇਖ ਲਓ, ਹਰਿਆ ਹਰਾ ਖੜਿਆ ਹਜੇ, ਹਜੇ ਹਰੇ ਦਾਣੇ ਖੜੇ ਨੇ ਕਿਸਾਨ ਭਰਾਵੋ ਇਹਦੇ ਵਿੱਚ ਵੀ। ਇਹ ਝੋਨਾ ਲਾਊਗਾ ਹਜੇ ਟਾਈਮ, ਉਦੋਂ ਨੂੰ ਇਹ ਆਹ ਵੀ ਦੇਖ ਲਓ ਤੁਸੀਂ, ਸਾਰੀ ਹਰੀ ਖੜੀ ਆ, ਉਹ ਉੱਧਰ ਵੀ ਹਰੀ ਖੜੀ ਹੈਗੀ, ਇਹ ਜਮਾਂ ਪੱਕੀ ਖੜੀ ਹੈਗੀ। ਆਹ ਚੀਜ਼ ਵੀ ਹੋ ਜਾਂਦੀ ਆ ਕਿਸਾਨ ਭਰਾਵੋ, ਜਦੋਂ ਆਪਾਂ ਪੌਦ ਲੈ ਕੇ ਲਾਉਣੇ ਆ ਕਿਸੇ ਤੋਂ, ਤਾਂ ਗੌਰ ਰੱਖਿਆ ਕਰੋ ਵੀ ਕਿਹੜੀ ਵੈਰਾਈਟੀ ਆ। ਉਦੋਂ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਕਿਹੜੀ ਵੈਰਾਈਟੀ ਲਾਤੀ, ਕਦੋਂ ਆਉਣੀ ਹੈਗੀ। ਹੁਣ ਆਹ ਨੁਕਸਾਨ ਹੈਗਾ ਕਿਸਾਨ ਦਾ। ਤੁਸੀਂ ਸਾਰਾ ਦਿਨ ਕਾਹਲੀ 'ਚ, ਬਸ ਸੀਜ਼ਨ ਕਾਹਲੀ 'ਚ ਲਾਉਣਾ, ਝੋਨਾ ਲਾਉਣਾ ਉਹ ਵੀ ਕਾਹਲੀ 'ਚ, ਵੱਢਣਾ ਉਹ ਵੀ ਕਾਹਲੀ 'ਚ। ਆਹ ਹੁਣ ਵੱਢਣ ਵੇਲੇ, ਹੁਣ ਤੁਸੀਂ ਆਹ ਦੇਖੋ ਕਿਸਾਨ ਭਰਾ, ਵੱਢਣ ਵੇਲੇ ਹਰੀਆਂ ਨੂੰ ਚੱਕ ਦੇਣਗੇ। ਫਿਰ ਕਿਹਦਾ ਨੁਕਸਾਨ ਹੁੰਦਾ ਕਿਸਾਨ ਭਰਾ? ਆਪਣਾ ਹੀ ਨੁਕਸਾਨ ਹੁੰਦਾ ਗਾ। 2 ਦਿਨ ਤੁਸੀਂ ਲੇਟ ਵੱਢ ਲਓ, ਇਹ ਕੋਈ ਝੜਨ ਨਹੀਂ ਲੈ ਰਹੀ ਹੈਗੀ, ਕਿਰਨ ਨਹੀਂ ਲੈ ਰਹੀ ਹੈਗੀ। 2 ਦਿਨਾਂ 'ਚ ਦੇਖ ਲਓ, ਦਿਖਾ ਲਓ ਆਪਣੇ। ਕਈ ਵਾਰ ਆਪਾਂ ਪਰੇਸ਼ਾਨ ਹੋਏ ਹੁੰਨੇ ਆ ਵੀ ਕਿਵੇਂ ਆ, ਕਰ ਦੋ ਬਸ, ਕਪੈਨ ਵਾਲੇ ਕਾਹਲੀ ਕਰੀ ਜਾਂਦੇ ਵੀ ਭਾਈ ਵੱਢ ਦੋ ਬਸ ਛੇਤੀ, ਫੇਰ ਨਹੀਂ ਮਿਲਣੀ। ਵਾਧੂ ਮਸ਼ੀਨਰੀ ਹੈਗੀ, ਵਾਧੂ ਸਮਾਂ ਗਾ, ਹਰੀ ਨਾ ਵੱਢ ਲਿਓ ਇਸ ਵਾਰ। ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ, ਮੰਡੀਆਂ ਦਾ ਬੁਰਾ ਹਾਲ ਹੋ ਰਿਹਾ ਹੈਗਾ। ਆਹ ਕਿਸਾਨ ਭਰਾ, ਆਹ ਕਿਸਾਨ ਭਰਾ ਵਾਲੀ ਵੀ ਨਾ ਹੋ ਜੇ ਅਗਲੀ ਵਾਰ, ਇਹ ਚੀਜ਼ ਦਾ ਧਿਆਨ ਰੱਖਿਓ। ਦੇਖ ਲਓ ਇੱਧਰ ਵੀ ਝੋਨਾ ਹਰਾ ਖੜਿਆ, ਦੇਖ ਲਓ ਮੁੰਜਰਾਂ 'ਚ ਹਰੇ ਦਾਣੇ ਖੜੇ ਨੇ। ਆਹ ਮੁੰਜਰਾਂ 'ਚ ਆਹ ਸਾਰੇ ਦਾਣੇ ਪੱਕੇ ਖੜੇ ਨੇ। ਆਹ ਚੀਜ਼ ਵੀ ਹੋ ਜਾਂਦੀ ਆ। ਦੇਖ ਲਓ ਇੱਧਰ ਝੋਨਾ ਜਮਾ ਪੱਕਾ, ਜਮਾ ਪੱਕਾ ਝੋਨਾ ਦੇਖ ਲਓ, ਜਮਾ ਪੱਕਾ, ਘੱਟ ਤੋਂ ਘੱਟ 1.5 ਕਿੱਲਾ ਹੋਣਾ ਇਹ। ਹੁਣ ਇਹ 1.5 ਕਿੱਲਾ ਜਦੋਂ ਨੂੰ ਇਹ ਝੋਨਾ ਪੱਕੂਗਾ, ਉਦੋਂ ਨੂੰ ਇਹ ਅੱਧੀ ਰਹਿ ਜੂ, ਕਿਰ ਜੂਗੀ, ਬਹੁਤ ਜ਼ਿਆਦਾ ਚੜ੍ਹ ਜੂਗੀ। ਪਾਣੀ ਵੀ ਨਹੀਂ ਲਾਇਆ ਹੋਇਆ ਇਹਨੂੰ ਤਾਂ, ਪਾਣੀ ਵੀ ਸੁਕਾਤਾ। ਤੇ ਇੱਕ ਪਾਸੇ ਪੱਕ ਗਿਆ ਝੋਨਾ, ਇੱਕ ਪਾਸੇ ਹਜੇ ਕੱਚਾ। ਜਦੋਂ ਇਹਨੂੰ ਵੱਢਣਗੇ, ਜਦੋਂ ਨੂੰ ਇਹ ਵੱਢਣ ਯੋਗ ਹੋਊਗਾ, ਆਹ ਝੋਨਾ ਜਦੋਂ ਨੂੰ ਵੱਢਣ ਯੋਗ ਹੋਊਗਾ, ਇਹਦੀ ਤਾਂ ਬਾਈ ਜਿਵੇਂ ਕਹਿੰਦੇ ਨੇ ਅੱਗ ਲਿਕੜ ਜਾਣੀ ਇਹਦੇ ਚੋਂ ਤਾਂ, ਸੇਕ ਲਿਕੜ ਜਾਣਾ ਗਾ, ਕਿਰ ਜਾਣੀ ਹੈ। ਇਹ ਚੀਜ਼ ਤੋਂ ਮੱਤ ਲੈ ਲਓ ਕਿਸਾਨ ਭਰਾਵੋ। ਤੁਸੀਂ ਨੇ ਹੁਣ ਜੀਰੀ, ਕਣਕ ਬੀਜਣੀ ਆ, ਤੁਸੀਂ ਹੁਣ ਕਾਹਲੀ 'ਚ ਰਹੋਗੇ, ਹੁਣ ਇੱਧਰੋਂ ਐਂ ਕਰ ਲਓ, ਪਤਾ ਨਹੀਂ ਕਿੱਥੇ ਜਾਣਾ, ਕਿੱਥੇ ਪਹੁੰਚਣਾ ਤੁਸੀਂ ਨੇ। ਤੁਹਾਡੀ ਕਾਹਲੀ ਇਹ ਆਹ ਚੀਜ਼ ਦਾ ਰੂਪ ਲੈ ਲੈਂਦੀ ਆ। ਦੇਖੋ ਆਹ ਕਿਸਾਨ ਭਰਾਵੋ ਦੇਖ ਲਓ, ਹੁਣ ਕੀ ਫਾਇਦਾ ਨਿਕਲੂਗਾ? ਇੱਥੋਂ ਦੀ ਘੱਟ ਤੋਂ ਘੱਟ 3-4 ਕਿੱਲਿਆਂ ਦਾ ਕੱਟ ਲੱਗੂਗਾ। ਆਹ 3-4 ਕਿੱਲਿਆਂ ਦੇ ਕਿੰਨੇ ਹੋ ਗਿਆ, ਕਿੰਨਾ ਨੁਕਸਾਨ ਹੋ ਗਿਆ, ਹਰੀ ਜੀਰੀ ਵੱਢ ਕੇ ਇਹ ਸੁਕਾਉਣੀ ਪਊਗੀ। ਤੁਸੀਂ ਆਹ ਦੇਖ ਲਓ, ਇੱਧਰੋਂ ਘੱਟ ਤੋਂ ਘੱਟ ਇੱਧਰੋਂ ਵੀ 3-4 ਕਿੱਲਿਆਂ ਦਾ ਕੱਟ ਲੱਗੂਗਾ, ਇਹਦਾ ਵੀ ਨੁਕਸਾਨ ਹੀ ਹੋਊਗਾ। ਕੀ ਮਿਲਿਆ ਹੁਣ ਕਿਸਾਨ ਭਰਾਵੋ? ਕੀ ਕਾਹਲੀ ਆ ਤੁਹਾਡੀ ਕਾਹਲੀ ਦੇਖ ਲਓ।
ਇਹ ਚੀਜ਼ ਤੋਂ ਆਪਾਂ ਸੇਧ ਲੈ ਲਈਏ ਕਿਸਾਨ ਭਰਾਵੋ। ਵੀਡੀਓ ਮੇਰਾ ਬਣਾਉਣ ਦਾ ਮਕਸਦ ਇਹੀ ਹੈ, ਆਪਾਂ ਪਹਿਲਾਂ ਵੀ ਵੀਡੀਓ ਬਣਾਈ ਤੀ ਵੀ ਬਾਈਆਂ ਨੇ PR126 ਲਾਈ ਤੀ। ਵਿੱਚ ਮੇਰੇ ਭਰਾ ਕਮੈਂਟ ਕਰਦੇ ਨੇ, ਬਾਈ ਯਾਰ ਪਹਿਲਾਂ ਵੱਢ ਲਈ, ਫਾਇਦਾ ਹੋ ਗਿਆ। ਫਾਇਦਾ ਕੀ ਹੋ ਗਿਆ ਬਾਈ? ਕਿੱਥੇ ਤਾਂ 80, 80, 85 ਮਣ ਝੋਨਾ ਨਿਕਲਣਾ ਗਾ, ਕਿੱਥੇ ਉਹ ਕਿਸਾਨ ਭਰਾਵਾਂ ਦਾ ਸਿਰਫ 70 ਮਣ ਝੋਨਾ ਦਾ ਨਿਕਲਿਆ। ਤੁਸੀਂ ਤਾਂ ਬੈਠੇ ਬੈਠੇ ਕਮੈਂਟ ਕਰਦੇ ਹੋ, ਕਿਸਾਨ ਭਰਾ ਨੂੰ ਪੁੱਛ ਕੇ ਦੇਖੋ ਜਿਹਤੋਂ ਗਲਤੀ ਹੋ ਗਈ। ਗਲਤੀ ਦਾ ਹੁਣ ਕੀ ਆ, 15 ਮਣ ਝੋਨੇ ਦਾ ਘਾਟਾ ਖਾ ਗਿਆ। ਹੁਣ ਆ ਵੀ ਕਿਸਾਨ ਭਰਾ, ਬਹੁਤ ਕਿਸਾਨ ਭਰਾਵਾਂ ਨੇ ਇਸ ਵਾਰ ਇਸ ਤਰ੍ਹਾਂ ਹੀ ਕਰਿਆ। ਵਿੱਚ ਤਾਂ ਮੈਂ ਦੇਖਿਆ ਕਿਆਰਿਆਂ ਦੇ ਕਿਆਰੇ ਐ ਹੋਰ ਪੌਦੇ ਲਾ ਰੱਖੇ ਨੇ ਵਿੱਚ ਵਿੱਚ, ਆਪਾਂ ਵੀਡੀਓ ਦੇਖਦੇ ਆਂਗੇ। ਆਹ ਕਿਸਾਨ ਭਰਾਵੋ, ਇਹ ਤੋਂ ਸੇਧ ਲੈ ਲਓ, ਕਾਹਲੀ ਨਾ ਰੱਖਿਆ ਕਰੋ। ਆਪਣਾ ਬੀਜ ਜਿਹੜਾ ਹੁਣ ਤੁਸੀਂ ਨੇ ਝੋਨੇ ਦਾ ਰੱਖਣਾ, ਉਹਦੇ ਵਿੱਚ ਮੈਂ ਦੁਬਾਰਾ ਵੀਡੀਓ ਬਣਾ ਦੇਣਾ ਗਾ ਵੀ ਉਹਦੇ ਵਿੱਚ ਤੁਸੀਂ ਪਰਚੀਆਂ ਪੂਰਾ ਪੈਬੰਦ ਕਰਕੇ ਰੱਖਿਆ ਕਰੋ। ਕਿਸੇ ਤੋਂ ਲੈਣਾ ਤਾਂ ਪੱਕੀ ਤਰ੍ਹਾਂ ਲਿਆਓ, ਨਹੀਂ ਲਾ ਮੁੱਲ ਲਿਆ ਲਓ ਕਿਸਾਨ ਭਰਾਵੋ, ਬਾਜ਼ਾਰੋਂ ਮੁੱਲ ਲਿਆ ਕੇ ਲਾ ਲਓ, ਝੋਨੇ ਦਾ ਬੀਜ ਲਓ, ਪਰ ਆਹ ਗਲਤੀਆਂ ਤੋਂ ਬਚ ਲਓ। ਆਹ ਤਰੀਕੇ ਨਾਲ ਖੇਤੀ ਆ ਜਿਹੜੀ ਉਹ ਪਿੱਛੇ ਜਾਊਗੀ। ਫਿਰ ਕਹਿ ਦਿੰਦੇ ਨੇ ਕਿਸਾਨ ਫੇਲ ਹੋਊਗਾ, ਕਿਸਾਨ ਤਾਂ ਫੇਲ ਆਪ ਹੀ ਹੋਊਗਾ। ਜਦੋਂ ਆਪਾਂ ਨੇ ਕੋਈ ਚੀਜ਼ ਦੀ ਗੌਰ ਨਹੀਂ ਰੱਖਣੀ ਤਾਂ ਕਿਸਾਨ ਤਾਂ ਫੇਲ ਆਪ ਹੀ ਹੋਊਗਾ। ਦੇਖ ਲਓ, ਤੁਹਾਨੂੰ ਦਿਖਾ ਆਲੇ ਦੁਆਲੇ ਮੈਂ ਫਿਰ ਕੇ, ਘੱਟ ਤੋਂ ਘੱਟ 1.5 ਕਿੱਲਾ। ਆਹ ਝੋਨਾ ਹਜੇ ਹਰਾ ਖੜਿਆ ਗਾ, ਆਹ ਝੋਨਾ ਆਇਆ ਖੜਿਆ ਗਾ। ਰਾਹ ਹੁਣ ਕਿੱਥੋਂ ਦੀ ਹੈਗਾ ਉਰੇ, ਕਿੱਥੋਂ ਦੀ ਰਾਹ ਕੱਟ ਲਾ ਕੇ ਲਿਆਊਗਾ? ਆਹ ਝੋਨੇ ਦਾ ਵੀ ਨੁਕਸਾਨ ਹੋਊਗਾ, ਇਹਦਾ ਤਾਂ ਨੁਕਸਾਨ ਹੋਣਾ ਹੀ ਹੋਣਾ ਗਾ। ਵਿੱਚ ਮੇਰੇ ਭਰਾ ਕਮੈਂਟ ਕਰਦੇ ਨੇ ਕੀ ਹੋ ਗਿਆ, ਆਪਾਂ ਪਹਿਲਾਂ ਵੀਡੀਓ ਪਾਈ ਸੀਗੀ ਬਾਈ, ਉਹ ਵਧੀਆ ਪਹਿਲਾਂ ਨਿਬੜ ਗਿਆ ਕੰਮ। ਉਹਦਾ ਤਾਂ ਨਿਬੜ ਗਿਆ, 26 ਦਾ ਤਾਂ ਸਰ ਗਿਆ, ਹਜੇ ਸੁਕਾ ਲੂਗਾ। ਹਜੇ ਮੰਡੀਆਂ ਦੇ ਵਿੱਚ ਰੇਟ ਕਿੰਨਾ ਚੱਲੀ ਜਾਂਦਾ ਗਾ? ਪ੍ਰਾਈਵੇਟ ਬੋਲੀ ਚੱਲੀ ਜਾਂਦੀ ਆ, 1200 ਰੁਪਿਆ ਰੇਟ ਚੱਲੀ ਜਾਂਦਾ PR126 ਦਾ। ਤੁਸੀਂ ਕਮੈਂਟ ਕਰਦੇ ਹੋ ਫਾਇਦਾ ਹੋ ਗਿਆ, ਉਹਨੂੰ ਪੁੱਛ ਕੇ ਦੇਖੋ ਜਿਹਨੇ ਢੇਰ ਮਾਰਿਆ ਗਾ ਸਾਰੇ ਝੋਨੇ ਦਾ। ਤੁਸੀਂ ਕਮੈਂਟ ਕਰ ਦਿੰਦੇ ਹੋ ਬਾਈ ਯਾਰ ਐਂ ਹੋ ਗਿਆ, ਐਂ ਹੋ ਗਿਆ, ਫਾਇਦਾ ਹੋ ਗਿਆ। ਫਾਇਦਾ ਨਹੀਂ ਹੋਇਆ ਬਾਈ। ਉਹਨੇ ਲਾ ਰੱਖੀ ਆ ਪੰਜਾਬ ਨੰਬਰ 1 26 ਦੀ ਥਾਂ ਤੇ। ਉਹ ਤਾਂ ਬਹੁਤ ਟਾਈਮ ਲੱਗੂਗੀ ਨਿੱਸਰਨ ਨੂੰ, ਬਹੁਤ ਟਾਈਮ ਲਾ ਦੂਗੀ। ਹਜੇ ਉਹ ਨਿੱਸਰੀ ਨਹੀਂ, ਨੁੱਸਰੀ ਨਹੀਂ ਹੈਗੀ। ਉਹ ਤਾਂ ਸਿਆਲ ਚ ਆ ਕੇ ਜਾ ਕੇ ਆਊਗੀ। ਇਸ ਤੋਂ ਬਾਅਦ ਠੰਡ ਪੈਣ ਲੱਗ ਗਈ, ਝੋਨਾ ਉਹੀ ਨਹੀਂ ਆਉਂਦਾ ਹੈਗਾ, ਗਿੱਲਾ ਰਹਿ ਜਾਂਦਾ। ਕਿਸਾਨ ਭਰਾਵੋ, ਆਹ ਦੇਖ ਲਓ, ਆਹ ਬਾਈ ਤੋਂ ਵੀ ਗਲਤੀ ਹੋ ਗਈ। ਆਹ ਗਲਤੀਆਂ ਨਾ ਕਰਿਆ ਕਰੋ। ਆਹ ਤਰੀਕੇ ਨਾਲ ਖੇਤੀ ਪਿੱਛੇ ਜਾਊਗੀ। ਆਪੇ ਹੀ ਲਿਜਾਣ ਵਾਲੇ ਆ, ਆਪੇ ਹੀ ਪਿੱਛੇ ਲਿਜਾਣ ਵਾਲੇ, ਆਪੇ ਹੀ ਅੱਗੇ ਲਿਜਾਣ ਵਾਲੇ ਆਗੇ। ਆਹ ਵਿਚਾਲੇ ਲਾ ਬੈਠਾ ਕਿਸਾਨ ਭਰਾ, ਹੁਣ ਕੀ ਕਹੀਏ, ਕੀ ਪੁੱਛੀਏ ਇਹਨਾਂ ਨੂੰ ਵੀ ਕੀ ਗਲਤੀ ਹੋ ਗਈ। ਇੰਨੀ ਸਾਲ ਦੀਆਂ ਇਹ ਗਲਤੀਆਂ ਤੁਹਾਨੂੰ ਪਿੱਛੇ ਲੈ ਕੇ ਜਾਣਗੀਆਂ। ਲਾਉਣਾ ਕੋਈ ਵੀ ਕਿਸਾਨ ਕੋਈ ਵੀ ਖੇਤੀ ਕਰਦਾ ਗਾ ਕੋਈ ਵੀ, ਤਾਂ 100 ਵਾਰੀ ਸੋਚਿਆ ਕਰੋ ਵੀ ਆਪਾਂ ਨੇ ਕੀ ਚੀਜ਼ ਲਾਉਣੀ ਹੈ ਕੀ। ਇਹ ਵੀ ਇਹ ਕਿਸਾਨ ਭਰਾ ਨੇ ਵੀ ਬਸ ਬੀਜ ਕਿਸੇ ਤੋਂ ਪੱਟ ਕੇ ਲਿਆਂਦਾ, ਕਹਿ ਤਾ ਬਸ ਉਹਨੂੰ ਵੀ ਇਹ PR 31 ਆ, 31 ਦੀ ਥਾਂ ਤੇ 26 ਲੱਗ ਗਈ, ਉਹ ਵੀ ਵਿਚਾਲੇ ਲੱਗ ਗਈ। ਹੁਣ ਕੀ ਬਣੂ ਇਹਦਾ?
ਹੁਣ ਬਸ ਕੱਟ ਲੱਗੂਗਾ, ਨੁਕਸਾਨ ਹੋਊਗਾ। ਕਿੱਥੇ ਤਾਂ ਕਿਸਾਨ ਨੂੰ ਰੁਪਈਆ ਰੁਪਈਆ ਬਚਾਉਣਾ ਚਾਹੀਦਾ ਗਾ। ਆਪਾਂ ਨੂੰ ਤਾਂ ਹੋਰ ਹੀ ਬਹੁਤ ਧੱਬੇ ਲੱਗੇ ਹੋਏ ਨੇਗੇ ਵੀ ਐਂ ਕਰਦੇ ਨੇ, ਐਂ ਕਰਦੇ ਨੇ। ਆਪਾਂ ਉੱਤੋਂ ਗਲਤੀਆਂ ਤੇ ਗਲਤੀਆਂ, ਕਿਸਾਨੀ ਤਾਂ ਦਿਨੋਂ ਦਿਨ ਪਿੱਛੇ ਖਿੱਚਣ ਤੇ ਲੱਗਿਆ ਪਿਆ ਜ਼ੋਰ। ਛੇਤੀ ਤੋਂ ਛੇਤੀ ਵੱਡੇ ਕਾਰੋਬਾਰੀਆਂ ਦੇ ਹੱਥ 'ਚ ਜਾਵੇ ਖੇਤੀ, ਆਪਣੇ ਤੋਂ ਤਾਂ ਖੋਹਣ ਨੂੰ ਫਿਰਦੇ ਨੇ। ਆਪਾਂ ਗਲਤੀਆਂ ਤੇ ਗਲਤੀਆਂ ਕਰੀ ਜਾਂਦੇ ਆਂਗੇ। ਸਿੱਖੋ ਕਿਸਾਨ ਭਰਾਵੋ, ਆਪਣਾ ਬੀਜ ਜਿਹੜਾ ਸਾਂਭਣਾ, ਉਹ ਤੁਸੀਂ ਨੇ ਪੂਰਾ ਜਿਵੇਂ ਪਰਫੈਕਟ ਕਰਕੇ ਸਾਂਭਣਾ। ਉਹਨਾਂ ਨੂੰ ਇੱਕ ਉਹਨੂੰ ਝਾੜੋ, ਝਾੜੋ ਉਹਨਾਂ ਨੂੰ ਲਾ ਕੇ, ਝਾੜ ਕੇ, ਜਿੰਨਾ ਜਿੰਨਾ ਵੀ ਤੁਸੀਂ ਨੇ ਬੀਜਣਾ ਗਾ ਬੀ, ਉਹਨਾਂ ਨੂੰ ਝਾੜ ਕੇ ਆਪਦੇ ਬੋਰੀਆਂ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਨਾਂ ਲਿਖ ਕੇ ਉੱਤੇ ਕਿਹੜੀ ਜੀਰੀ ਆ, ਕਿੰਨੇ ਕਦੋਂ ਆਪਾਂ ਨੇ ਲਾਈ ਸੀ, ਕਿਹੜੇ ਵਾਣ ਚ ਲਾਈ ਸੀ, ਕਿੰਨਾ ਝਾੜ ਰਿਹਾ ਸੀ, ਕਿੰਨੀਆਂ ਬਿਮਾਰੀਆਂ, ਤੇ ਉਹਦੀ ਲਿਸਟ ਬਣਾ ਲਓ ਇੱਕ ਪ੍ਰੋਪਰ, ਜੇ ਵਧੀਆ ਝਾੜ ਲੈਣਾ ਤੇ ਵਧੀਆ ਖੇਤੀ ਕਰਨੀ ਆ। ਇਹ ਫਾਰਮੂਲਾ ਮੇਰਾ ਨੋਟ ਕਰ ਲਓ ਕਿਸਾਨ ਭਰਾਵੋ। ਜਿਵੇਂ ਹੁਣ ਝੋਨਾ ਝਾੜ ਲਓ, ਝਾੜ ਕੇ ਉਹਦੀ ਲਿਸਟ ਬਣਾ ਲਓ ਵੀ ਆਪਾਂ ਨੇ ਆਹ ਖੇਤ ਦੇ ਵਿੱਚ ਲਾਏ ਸੀ, ਇੰਨਾ ਝਾੜ ਆਇਆ ਸੀਗਾ। ਪਰਚੀ ਤੁਹਾਨੂੰ ਮਿਲ ਜਾਣੀ ਆ, ਉਹਦੇ ਤੇ ਬਣਾ ਲਓ ਵੀ ਆਹ ਆਹ ਸਪਰੇਹਾਂ ਕਰੀਆਂ ਤੀ ਆ ਤੇ ਇੰਨਾ ਝੋਨੇ 'ਚ ਰੇਹ ਪਾਇਆ ਸੀ। ਇਹ ਚੀਜ਼ਾਂ ਤੁਸੀਂ ਕਰੈਕਟਰ ਇਹਨਾਂ ਦੇ ਪਤਾ ਰੱਖੋ। ਜੇ ਤੁਹਾਨੂੰ ਇਹ ਸਾਰੀਆਂ ਗੱਲਾਂ ਦੇ ਕਰੈਕਟਰ ਪਤਾ ਹੋਣਗੇ, ਸਾਰੀਆਂ ਚੀਜ਼ਾਂ ਪਤਾ ਹੋਊਗਾ ਉਹਨਾਂ ਬਾਰੇ, ਉਹਦੀ ਸਾਰੀ ਲਿਸਟ ਹੋਊਗੀ ਤੁਹਾਡੇ ਦੇ ਵਿੱਚ, ਤੁਸੀਂ ਕਦੇ ਮਾਰ ਨਹੀਂ ਖਾਓਗੇ। ਝੋਨਾ ਤੁਹਾਡਾ ਵਧੂਗਾ, ਕੁਆਲਿਟੀ 'ਚ ਵੀ ਵਧੂਗਾ ਤੇ ਰੇਟ 'ਚ ਵੀ ਵਧੂਗਾ ਤੇ ਵਜ਼ਨ 'ਚ ਵੀ ਵਧੂਗਾ। ਕਿਸਾਨ ਭਰਾਵੋ, ਬਿਮਾਰੀਆਂ ਕਿਹੜੀਆਂ ਕਿਹੜੀਆਂ ਜੀ, ਉਹ ਨੋਟ ਕਰ ਲਓ। ਆਹ ਗਲਤੀਆਂ ਨਾ ਕਰਿਆ ਕਰੋ ਕਿਸਾਨ ਭਰਾਵੋ। ਕਰਿਓ ਵੀਡੀਓ ਨੂੰ ਸ਼ੇਅਰ, ਕਿਉਂਕਿ ਅੱਗੇ ਪਤਾ ਲੱਗ ਸਕੇ ਕਿਸੇ ਨੂੰ। ਧੰਨਵਾਦ ਸਾਰਿਆਂ ਦਾ ਕਰਦੇ ਆਂ, ਧੰਨਵਾਦ ਜੀ ਸਾਰਿਆਂ ਦਾ। ਲੱਗ ਗਈ, ਲਾਉਂਦੇ ਸੀ 31, ਪੱਟ ਕੇ 31 ਲੈ ਕੇ ਆਏ ਸੀਗੇ, ਪਰ ਨਿਕਲੇ ਹੀ 26। ਇਹ ਨੁਕਸਾਨ ਹੈਗਾ ਹੁਣ। ਧੰਨਵਾਦ ਜੀ ਸਾਰਿਆਂ ਦਾ, ਕਰਿਓ ਵੀਡੀਓ ਸ਼ੇਅਰ, ਕਿਉਂਕਿ ਅੱਗੇ ਮੱਤ ਆ ਜੇ ਕਿਸਾਨ ਭਰਾਵਾਂ ਨੂੰ। ਧੰਨਵਾਦ ਜੀ।